ਅੱਜ ਅਸੀਂ ਜਾ ਰਹੇ ਹਾਂ ਜੀ ਤੁਹਾਨੂੰ Amritsar ਦੀ ਸਭ ਤੋਂ ਪੋਸ਼ ਕਲੋਨੀ ਦਿਖਾਉਣ। ਹੁਣ ਸਾਡੀ ਇੱਕ ਸੀਰੀਜ਼ ਆਏਗੀ ਜਿਹਦੇ ਵਿੱਚ ਤੁਹਾਨੂੰ Amritsar ਦੀਆਂ ਜਿਹੜੀਆਂ ਮੇਨ ਕਾਲੋਨੀਜ਼ ਆ ਉਹ ਦਿਖਾਵਾਂਗੇ। ਸ਼ੁਰੂਆਤ ਕਰ ਰਹੇ ਹਾਂ ਆਪਾਂ Amritsar ਦੀ ਸਭ ਤੋਂ ਮਸ਼ਹੂਰ ਜਿਹੜੀ ਕਲੋਨੀ ਆ ਉਹਦੀ, ਹੋਲੀ ਸਿਟੀ ਦੀ। ਇਸ ਵੇਲੇ ਮੈਂ ਜਾ ਰਿਹਾ ਜੀ ਉਸੇ ਸਾਈਡ ਤੇ, ਤੇ ਆਉਣ ਵਾਲੇ ਵੀਡੀਓਜ਼ ਜਿਹੜੇ ਹੈ ਬਾਕੀ ਕਲੋਨੀਆਂ ਦੇ ਹੋਣਗੇ। ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ। ਇਹ ਜਿਹੜਾ ਹਾਈਵੇ ਹੈ ਜੀ ਆ ਰਿਹਾ ਹੈ ਆਪਣਾ ਪਿੱਛੋਂ ਜੀ NH 03, ਇਹ ਰੋਡ ਜਾ ਰਿਹਾ Amritsar ਏਅਰਪੋਰਟ ਨੂੰ, ਤੇ ਜਿਹੜਾ ਪੁਲ ਚੜ੍ਹ ਰਿਹਾ ਇਹ ਜਾ ਰਿਹਾ ਜੀ ਆਪਣਾ ਵਾਹਗਾ ਬਾਰਡਰ ਸਾਈਡ ਤੇ। ਤੇ ਜਿਹੜੀ ਹੋਲੀ ਸਿਟੀ ਹੈ ਜੀ ਉਹ ਜਿਹੜਾ ਵਾਹਗਾ ਬਾਰਡਰ ਵਾਲਾ ਰੋਡ ਹੈ ਜੀ ਉਸੇ ਸਾਈਡ ਤੇ ਪੈਂਦਾ। ਇਹ ਬਾਹਰੋਂ ਪਿੱਛੋਂ ਆ ਰਿਹਾ ਰਸਤਾ ਸਿੱਧਾ ਜਿਹੜਾ ਏਅਰਪੋਰਟ ਨੂੰ ਜਾ ਰਿਹਾ, ਤੇ ਇੱਕ ਆ ਰਿਹਾ ਵਾਹਗਾ ਬਾਰਡਰ ਨੂੰ। ਹੁਣ ਆਪਾਂ ਉੱਤੇ ਚੜ੍ਹ ਕੇ ਜਾਵਾਂਗੇ। ਆਹ ਦੋ ਰਸਤੇ ਕੱਟ ਰਹੇ ਆ ਜੀ ਜਿਹੜੇ NH 03 ਤੇ ਹੈ। ਜਿਹੜਾ ਲੈਫਟ ਸਾਈਡ ਰਸਤਾ ਉਹ ਜਾ ਰਿਹਾ ਏਅਰਪੋਰਟ ਲਈ, ਤੇ ਜਿਹੜਾ ਉੱਪਰ ਸਿੱਧਾ ਜਾ ਰਿਹਾ ਜੀ ਇਹ ਜਾ ਰਿਹਾ ਵਾਹਗਾ ਬਾਰਡਰ ਲਈ। ਤੇ ਇਹ ਜਿਹੜੀ ਹੋਲੀ ਸਿਟੀ ਹੈ ਜੀ ਇਹ ਵਾਹਗਾ ਬਾਰਡਰ ਵਾਲੇ ਰੋਡ ਤੇ ਆ। ਆਹ ਦੇਖੋ ਜੀ ਮੈਂ ਪੁਲ ਚੜ੍ਹ ਗਿਆ, ਤੇ ਇੱਥੋਂ ਮਸੀਂ ਕੋਈ 1-1.5 ਕਿਲੋਮੀਟਰ ਦੀ ਦੂਰੀ ਤੇ ਹੈਗੀ ਹੈ। ਦੇਖਦੇ ਰਹੋ ਵੀਡੀਓ, ਸਿੱਧਾ ਆਪਾਂ ਅਨਕੱਟ ਹੀ ਜਾਵਾਂਗੇ ਉੱਥੇ। ਪਿੱਛੇ ਰਾ ਕੋਈ। ਤੇ ਅਗਰ ਕਿਸੇ ਨੇ ਰਾਮ ਤੀਰਥ ਜਾਣਾ ਉਹ ਵੀ ਇਹੀ ਰੋਡ ਤੋਂ ਜਾਂਦਾ ਜੀ ਬਾਹਰੋਂ ਬਾਹਰ। ਤੇ ਹੋਲੀ ਸਿਟੀ ਪਿੱਛੇ ਰਹਿ ਜਾਂਦੀ ਹੈ, ਰਾਮ ਤੀਰਥ ਅੱਗੇ ਹੈ ਜੀ। ਪੁਲ ਉਤਰਨ ਤੋਂ ਬਾਅਦ ਪਹਿਲਾ ਹੀ ਮੋੜ ਹੈ ਸੱਜੇ ਪਾਸੇ ਜਿਹੜਾ ਤੁਸੀਂ ਮੁੜਨਾ, ਹੋਰ ਕੋਈ ਮੋੜ ਨਹੀਂ ਆਉਂਦਾ। ਤੇ ਉਹਦੇ ਬਿਲਕੁਲ ਫਰੰਟ ਤੇ ਤੁਹਾਨੂੰ ਜਿਹੜੀ ਹੈ ਹੋਲੀ ਸਿਟੀ ਦਾ ਐਂਟਰੀ ਗੇਟ ਦਿਖ ਜਾਏਗਾ। ਬਸ ਆਪਾਂ ਪਹੁੰਚਣ ਹੀ ਵਾਲੇ ਹਾਂ ਉੱਥੇ। ਇੰਡੀਕੇਟਰ ਦੇ ਦਿੱਤਾ ਜੀ ਮੈਂ, ਬਸ ਆ ਗਿਆ। ਆਹ ਪਹਿਲਾ ਹੀ ਮੋੜ ਹੈ ਜੀ ਪੁਲ ਉਤਰਨ ਤੋਂ ਬਾਅਦ, ਤੇ ਰਾਈਟ ਸਾਈਡ ਹੈਗਾ ਜੀ ਸਾਹਮਣੀ ਸਾਈਡ ਤੇ ਹੋਲੀ ਸਿਟੀ ਦਾ ਗੇਟ।
Amritsar ਦੀ ਸਭ ਤੋਂ ਸੋਹਣੀ ਰਹਿਣ ਲਈ ਕਲੋਨੀ ਹੈਗੀ ਜੇ ਹੋਲੀ ਸਿਟੀ। ਅਗਰ ਤੁਸੀਂ ਕਹੋਗੇ ਕਿ Amritsar ਦੇ ਜਿਹੜੇ ਸਭ ਤੋਂ ਤਗੜੇ ਬਿਜ਼ਨਸਮੈਨ ਜਾਂ ਕਰੀਮ ਸਾਰੀ ਇੱਥੇ ਰਹਿੰਦੀ ਹੈ, ਨਵਜੋਤ ਸਿੰਘ ਸਿੱਧੂ ਜੀ ਦਾ ਵੀ ਇੱਥੇ ਹੀ ਹੈ ਜੀ ਬੰਗਲਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹ ਸਾਹਮਣੇ ਗੇਟ ਹੈ ਜੀ ਹੋਲੀ ਸਿਟੀ ਦਾ। ਆਹ ਰੋਡਸ ਦੇਖੋ ਕਿੰਨੀਆਂ ਖੁੱਲ੍ਹੀਆਂ ਹੈਗੀਆਂ ਹੋਲੀ ਸਿਟੀ ਦੀਆਂ। ਅੰਡਰਗਰਾਊਂਡ ਤਾਰਾਂ ਸਾਰੀਆਂ ਬਿਜਲੀ ਦੀਆਂ, ਕੋਈ ਤਾਰ ਤੁਹਾਨੂੰ ਬਾਹਰ ਨਹੀਂ ਲੱਭਣੀ। ਇਹੀਓ ਚੀਜ਼ ਇਹਨੂੰ ਯੂਨੀਕ ਬਣਾਉਂਦੀ ਹੈ ਕਲੋਨੀ ਨੂੰ। ਅਤੇ ਬਹੁਤ ਖੁੱਲ੍ਹੀਆਂ ਖੁੱਲ੍ਹੀਆਂ ਰੋਡਸ ਆ, ਚਾਹੇ ਅੰਦਰਲੀਆਂ ਰੋਡਸ ਹੋਣ ਚਾਹੇ ਬਾਹਰਲੀ ਰੋਡ ਹੋਵੇ। ਤੁਹਾਨੂੰ ਵਿੱਚ ਵਿੱਚ ਦਿਖਾਵਾਂਗਾ ਕੁਛ ਗਲੀਆਂ। ਫੋਰ ਦਾ ਟਾਈਮਿੰਗ ਮੈਂ ਸਿੱਧਾ ਹੀ ਜਾ ਰਿਹਾ ਤਾਂ ਕਿ ਤੁਹਾਨੂੰ ਸਭ ਤੋਂ ਪਹਿਲੇ ਮੈਂ ਜੋ ਨਵਜੋਤ ਸਿੰਘ ਸਿੱਧੂ ਹੈਗੇ ਨੇ ਉਹਨਾਂ ਦਾ ਜੋ ਬੰਗਲਾ ਹੈ ਉਹ ਦਿਖਾ ਪਾਵਾਂ। ਤੋਂ ਬਣੇ ਰਹੋ ਵੀਡੀਓ 'ਚ। ਬਸ ਜੀ ਨਵਜੋਤ ਸਿੰਘ ਸਿੱਧੂ ਜੀ ਹੁਣਾਂ ਦਾ ਆਉਣ ਵਾਲਾ ਹੈ ਜੀ ਘਰ। ਅੱਗੇੋਂ ਆਪਾਂ ਐਂਡ ਤੋਂ ਲੈਫਟ ਸਾਈਡ ਮੁੜਨਾ। ਇਸ ਲੇਨ ਦੇ ਵਿੱਚ ਹੈ ਜੀ ਅੱਗੇ ਜਾ ਕੇ। ਇਸ ਤੋਂ ਇਲਾਵਾ ਸੁਦੇਸ਼ ਲਹਿਰੀ ਜੀ ਵੀ ਇੱਧਰ ਹੀ ਰਹਿੰਦੇ ਨੇ, ਕਪਿਲ ਸ਼ਰਮਾ ਦੀ ਸਿਸਟਰ ਵੀ ਇੱਧਰ ਰਹਿੰਦੀ ਹੈ, ਹੋਰ ਵੀ ਕਈ ਲੋਕ ਨੇ, ਅਨੀਤਾ ਦੇਵਗਨ ਜੀ ਨੇ। ਆਹ ਲੈਫਟ ਸਾਈਡ 'ਤੇ ਦੇਖੋ ਜੀ, ਆਹ ਜਿਹੜੀ ਹੈ ਇਹ ਸਿੱਧੂ ਜੀ ਦਾ ਬੰਗਲਾ ਹੈ ਜੀ। ਆਹ ਦੇਖੋ ਬਾਹਰ ਜਿਹੜੇ ਸ਼ੇਰ ਜਿਹੇ ਲੱਗੇ ਨੇ, ਇਹ ਸਿੱਧੂ ਜੀ ਦਾ ਬੰਗਲਾ ਜੀ ਪੂਰਾ। ਤੁਹਾਨੂੰ ਦੁਬਾਰਾ ਫਿਰ ਮੈਂ ਦਿਖਾਊਂਗਾ ਜਦੋਂ ਮੁੜਾਂਗਾ। ਐਂਡ ਤੱਕ ਆ ਦੇਖੋ, ਆਹ ਗਲੀ ਤੱਕ, ਪਿੱਛੇ ਪੂਰਾ ਅੱਗੇ ਤੱਕ। ਇਸ ਤੋਂ ਬਾਅਦ ਅਗਰ ਤੁਸੀਂ ਸਿੱਧਾ ਹੀ ਚੱਲ ਜਾਂਦੇ ਹੋ ਤਾਂ ਅੱਗੇ ਜਾ ਕੇ ਫਿਰ ਲਹਿਰੀ ਜੀ ਦਾ ਘਰ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਉਸ ਤੋਂ ਇਲਾਵਾ ਕਪਿਲ ਸ਼ਰਮਾ ਜੀ ਦੇ ਜਿਹੜੇ ਸਿਸਟਰ ਨੇ ਉਹ ਇਸ ਗਲੀ ਵਿੱਚ ਲੈਫਟ ਸਾਈਡ 'ਤੇ ਪਹਿਲਾਂ ਹੀ ਘਰ ਹੈ ਉਹਨਾਂ ਦਾ। ਬਾਕੀ ਦੇਖੋ ਕਿੰਨਾ ਸੋਹਣਾ ਏਰੀਆ ਹੈ ਸਾਰਾ ਇਹ। ਮੈਂ ਚੰਗੀ ਤਰ੍ਹਾਂ ਤੁਹਾਨੂੰ ਦਿਖਾਊਂਗਾ ਉਤਰ ਕੇ ਵੀ। ਹਾਲੇ ਤੁਹਾਨੂੰ ਬਾਹਰੋਂ ਬਾਹਰ ਓਵਰਵਿਊ ਦੇ ਰਿਹਾ ਜੀ। ਹੁਣ ਆਪਾਂ ਜਾ ਰਹੇ ਹਾਂ ਜੀ ਸੁਦੇਸ਼ ਲਹਿਰੀ ਦਾ ਘਰ ਦਿਖਾਉਣ ਤੁਹਾਨੂੰ। ਇੱਧਰੋਂ ਆਪਾਂ ਰਾਈਟ ਹੋ ਜਾਣਾ। ਤੇ ਆਹ ਲੈਫਟ ਸਾਈਡ 'ਤੇ ਦੂਜਾ ਘਰ ਜਿਹੜਾ ਹੈ ਜੀ ਉਹ ਸੁਦੇਸ਼ ਲਹਿਰੀ ਜੀ ਦਾ। ਆਹ ਜਿਹੜਾ ਦੂਸਰਾ ਘਰ ਹੈ ਜੀ ਇਹ ਹੈ ਸੁਦੇਸ਼ ਲਹਿਰੀ ਜੀ ਦਾ, ਆਹ ਵਾਲਾ।
ਦੇਖੋ ਕਿੰਨੀ ਸੋਹਣੀ ਸੁਸਾਇਟੀ ਸਾਰੀ, ਦੇਖੋ ਤੁਸੀਂ, ਚਾਹੇ ਕਿਸੇ ਵੀ ਲੇਨ 'ਚ ਵੜ ਜਾਓ, ਬਹੁਤ ਖੁੱਲ੍ਹੀਆਂ ਖੁੱਲ੍ਹੀਆਂ ਸੜਕਾਂ ਨੇ। ਅਗਰ ਕਿਸੇ ਨੂੰ ਵੀ ਇੱਥੇ ਪ੍ਰਾਪਰਟੀ ਦੇ ਬਾਰੇ ਕੋਈ ਐਡਵਾਈਸ ਚਾਹੀਦੀ ਹੈ ਤੇ ਦਿੱਤੇ ਗਏ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਕੋਠੀ ਖਰੀਦਣੀ ਹੋਵੇ, ਵੇਚਣੀ ਹੋਵੇ, ਪਲੋਟ ਲੈਣਾ ਹੋਵੇ, ਵੇਚਣਾ ਹੋਵੇ, ਕਿਸੇ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਹੈ ਤੇ ਕਾਲ ਕਰ ਸਕਦੇ ਹੋ। ਸਾਡਾ ਇੱਕੋ ਮੋਟੋ ਹੈ ਜੀ ਕਿ ਕੁਛ ਵੀ ਆਪਾਂ ਓਵਰ ਕਮਿਟ ਨਾ ਕਰੀਏ, ਤੁਹਾਨੂੰ ਸਾਫ਼ ਤੌਰ 'ਤੇ ਪਹਿਲੇ ਚੀਜ਼ ਹੱਥ ਦਿਖਾਈ ਜਾਵੇ, ਉਸ ਤੋਂ ਬਾਅਦ ਹੀ ਕੋਈ ਅਗਰ ਸੌਦਾ ਤੁਹਾਡੇ ਨਾਲ ਹੋਣਾ ਹੈ ਤੇ ਉਹ ਕੀਤਾ ਜਾਵੇ। ਹੁਣ ਵਾਪਸ ਫਿਰ ਤੁਹਾਨੂੰ ਮੈਂ ਇੱਕ ਵਾਰ ਸਿੱਧੂ ਜੀ ਦੀ ਕੋਠੀ ਬਾਹਰੋਂ ਬਾਹਰ ਦਿਖਾਣਾ ਉਤਰ ਕੇ। ਆਹ ਦੇਖੋ ਕਿੰਨਾ ਸੋਹਣਾ ਇਲਾਕਾ ਹੈ ਜੀ, ਜਿੱਧਰ ਮਰਜ਼ੀ ਤੁਸੀਂ ਆਪਣਾ ਨਜ਼ਰ ਘੁਮਾਓ ਤੁਹਾਨੂੰ ਸੋਹਣਾ ਪਾਣੀ ਦਿਖੇਗਾ। ਬਹੁਤ ਸੋਹਣੇ ਸੋਹਣੇ ਇਲਾਕੇ ਜੀ, ਬਹੁਤ ਵਧੀਆ ਘਰ ਬਣੇ ਹੋਏ ਇੱਥੇ, ਬੰਗਲੇ ਹੀ ਹੈ ਜੀ। ਆਹ ਹੁਣ ਮੈਂ ਸਿੱਧੂ ਜੀ ਦਾ ਫਿਰ ਤੋਂ ਤੁਹਾਨੂੰ ਦਿਖਾਣਾ ਸਾਈਡ ਤੋਂ। ਸਾਰੇ ਇਲਾਕੇ ਦੇਖੋ ਕਿੰਨੇ ਪਿਆਰੇ ਪਿਆਰੇ ਆ। ਆ ਜੀ ਆ ਦੇਖੋ, ਇੱਥੋਂ ਸ਼ੁਰੂ ਹੋ ਜਾਂਦਾ ਸਿੱਧੂ ਜੀ ਦਾ ਘਰ ਜਿਹੜਾ ਹੈਗਾ ਜੀ, ਤੇ ਉਹ ਆਖਿਰ ਤੱਕ ਪਰਲੀ ਗਲੀ ਤੱਕ ਹੈਗਾ ਜੀ, ਪਿੱਛੇ ਤੱਕ। ਆਹ ਦੇਖ ਸਕਦੇ ਹੋ ਜੀ navjot singh sidhu ਜੀ ਦੀ ਜਿਹੜੀ ਕੋਠੀ ਹੈ, ਕੋਠੀ ਕਾਹਦੀ ਜੀ, ਇਹ ਤਾਂ ਬੰਗਲਾ ਹੀ ਹੈ ਪੂਰਾ, ਕਮ ਸੇ ਕਮ 1-1.5 ਕਿੱਲੇ ਤਾਂ ਬਣਿਆ ਹੀ ਹੋਣਾ। ਆਹ ਦੇਖੋ ਬਾਹਰ ਸ਼ੇਰ ਸ਼ਹਿਰੀ ਦੇ। ਇਹ ਤੋਂ ਇਲਾਵਾ ਕ੍ਰਿਕਟਰ abhishek sharma ਦਾ ਵੀ ਘਰ ਇੱਥੇ ਹੀ ਹੈ। ਕਈ ਜਾਣੀਆਂ ਮਾਣੀਆਂ ਹਸਤੀਆਂ ਜਿਹੜੀਆਂ ਹੋਲੀ ਸਿਟੀ ਵਿੱਚ ਸ਼ਿਫਟ ਹੋ ਗਈਆਂ ਆਲਰੇਡੀ, ਕਿਉਂਕਿ Amritsar ਦੀ ਸਭ ਤੋਂ ਵੱਡੀ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਈ ਹੋਈ ਕਲੋਨੀ ਹੈ ਇਹ। ਪਹਿਲੇ ਇੱਥੇ ਥੋੜ੍ਹਾ ਬਿਜਲੀ ਦੇ ਕਨੈਕਸ਼ਨਾਂ ਦੀ ਦਿੱਕਤ ਹੁੰਦੀ ਸੀ, ਉਹ ਵੀ ਹੁਣ ਸੋਲਵ ਹੋ ਗਈ ਹੈ, ਲੋਕਾਂ ਦੇ ਮੀਟਰ ਲੱਗ ਰਹੇ ਨੇ ਸਰਕਾਰੀ। ਆਉਣ ਵਾਲੇ ਟਾਈਮ 'ਤੇ ਹੋਰ ਜ਼ਿਆਦਾ ਇੱਥੇ ਰੇਟ ਵੱਧ ਜਾਣਾ। ਅਤੇ ਆਪਣੇ ਹਿਸਾਬ ਨਾਲ ਤੁਸੀਂ ਦੇਖਦੇ ਰਹੋ, ਅਗਰ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ ਆਪ ਹੀ। ਹੁਣ ਮੈਂ ਕਿਸੇ ਇੱਕ ਗਲੀ ਵਿੱਚ ਜਾ ਕੇ ਤੁਹਾਨੂੰ ਦਿਖਾਉਂਦਾ ਕਿ ਕਿੰਨਾ ਸੋਹਣਾ ਇਲਾਕਾ ਹੈ, ਖੁੱਲ੍ਹਾ ਖੁੱਲ੍ਹਾ ਸਾਰਾ। ਲਓ ਜੀ, ਇਸ ਲੇਨ ਵਿੱਚ ਵੜਦੇ ਹਾਂ, ਦੇਖੋ ਕਿੱਡੀ ਸੋਹਣੀ ਲੇਨ ਹੈ ਇਹ, ਕਿੱਡੀ ਖੁੱਲ੍ਹੀ ਖੁੱਲ੍ਹੀ ਹੈ।
ਕਿਸੇ ਵੀ ਸਾਈਡ ਵੜ ਜਾਓ, ਖੁੱਲ੍ਹੇ ਖੁੱਲ੍ਹੇ ਰਸਤੇ ਸਾਰੇ। ਹੋਲੀ ਸਿਟੀ ਰਹਿਣ ਦਾ ਇੱਕ ਫਾਇਦਾ ਇਹ ਵੀ ਆ ਜੀ, ਜਗ੍ਹਾ ਜਗ੍ਹਾ 'ਤੇ ਤੁਹਾਨੂੰ ਪਾਰਕ ਮਿਲੇਗੀ ਇੱਥੇ। ਵੱਡੀਆਂ ਵੱਡੀਆਂ ਸੜਕਾਂ ਤਾਂ ਹੈ ਹੀ, ਬਾਕੀ ਪਾਰਕਾਂ ਬਣੀਆਂ ਜਗ੍ਹਾ ਜਗ੍ਹਾ 'ਤੇ, ਬੱਚਿਆਂ ਲਈ ਬਹੁਤ ਵਧੀਆ ਹੈ। ਅਤੇ ਇਹ ਪਾਰਕਸ ਬਿਲਕੁਲ ਬਣੀਆਂ ਰਹਿਣਗੀਆਂ, ਕੋਈ ਇਹਨਾਂ 'ਤੇ ਦੁਬਾਰਾ ਡਿਵੈਲਪਮੈਂਟ ਨਹੀਂ ਹੋਣੀ, ਸਿਰਫ ਪਾਰਕ ਲਈ ਹੀ ਡੈਡੀਕੇਟਿਡ ਹੈ ਇਹ ਸਾਰਾ ਰਸਤਾ। ਕਿਸੇ ਵੀ ਤੁਸੀਂ ਗਲੀ 'ਚ ਵੜ ਜਾਓ, ਕਿਸੇ ਵੀ ਸਾਈਡ 'ਤੇ ਹੋ ਜਾਓ, ਖੁੱਲ੍ਹੀਆਂ ਖੁੱਲ੍ਹੀਆਂ ਸੜਕਾਂ ਦਿਖੂਗੀਆਂ ਤੁਹਾਨੂੰ। ਹੋਲੀ ਸਿਟੀ ਦਾ ਜਿਹੜਾ ਟੈਂਪਰੇਚਰ ਹੈ, ਬਾਕੀ Amritsar ਸ਼ਹਿਰ ਨਾਲੋਂ 1-2 ਡਿਗਰੀ ਘੱਟ ਹੀ ਮਿਲੇਗਾ ਤੁਹਾਨੂੰ। ਆਹ ਦੇਖੋ ਜੀ, ਕਿੰਨਾ ਸੋਹਣਾ ਇਲਾਕਾ ਇੱਥੋਂ ਵੀ। ਆਪ ਨਾਲ ਹੀ ਪਾਰਕ ਬਣੀ ਹੋਈ ਹੈ ਡੈਡੀਕੇਟਿਡ ਬੱਚਿਆਂ ਦੇ ਖੇਡਣ ਲਈ। ਦੇਖੋ ਕਿੰਨੇ ਸੋਹਣੇ ਇਲਾਕੇ ਆ, ਖੁੱਲ੍ਹੀਆਂ ਖੁੱਲ੍ਹੀਆਂ ਸੜਕਾਂ, ਸਭ ਕੁਛ। ਆਹ ਜੀ ਕਲੋਨੀ Amritsar 'ਚ ਹੋਰ ਕਿਤੇ ਨਹੀਂ ਹੈਗੀ ਜੀ, ਜਿੱਥੇ ਤੁਹਾਨੂੰ ਸਭ ਕੁਛ ਇੰਨਾ ਵਧੀਆ ਮਿਲ ਰਿਹਾ। ਤੁਸੀਂ ਦੇਖ ਲਿਆ ਜੀ ਹੋਲੀ ਸਿਟੀ ਨੂੰ। ਅਗਰ ਕੋਈ ਵੀ ਸਵਾਲ ਹੋਵੇ ਹੋਲੀ ਸਿਟੀ ਦੇ ਬਾਰੇ ਤਾਂ ਦੱਸਣਾ। ਹੁਣ ਆਪਾਂ ਬਾਹਰ ਜਾ ਰਹੇ ਹਾਂ ਹੋਲੀ ਸਿਟੀ ਤੋਂ, ਅਤੇ ਬਾਹਰ ਜਿੱਦਾਂ ਮੈਂ ਤੁਹਾਨੂੰ ਦੱਸਿਆ, ਜਿਹੜਾ ਮੇਨ ਰੋਡ ਹੈਗਾ ਜੀ, ਉਹ ਇੱਕ ਜਾ ਰਿਹਾ ਵਾ ਵਾਹਗਾ ਬਾਰਡਰ ਲਈ, ਅਤੇ ਜਿਹੜਾ ਪੁਲ ਚੜ੍ਹੇ ਹਾਂ, ਪੁਲ ਤੋਂ ਥੱਲੇ ਵਾਲਾ ਰੋਡ ਹੈਗਾ ਸੀ ਏਅਰਪੋਰਟ ਲਈ। ਆਹ ਹੁਣ ਮੈਂ ਹੋਲੀ ਸਿਟੀ ਦੀ ਜਿਹੜੀ ਰਾਈਟ ਸਾਈਡ 'ਤੇ ਪਹਿਲੀ ਲੈਫਟ ਸਾਈਡ 'ਤੇ ਗਲੀ ਆਉਂਦੀ, ਉੱਧਰ ਸੀਗਾ, ਅਤੇ ਇੱਧਰੋਂ ਹੁਣ ਬਾਹਰ ਜਾ ਰਿਹਾ। ਕੋਈ ਵੀ ਅਗਰ ਤੁਹਾਨੂੰ ਇਨਕੁਆਇਰੀ ਹੈ ਪਲਾਟ ਜਾਂ ਕੋਠੀ ਜਾਂ ਕਿਸੇ ਵੀ ਹੋਰ ਜਾਣਕਾਰੀ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ। ਐਗਜ਼ਿਟ ਕਰ ਰਹੇ ਹਾਂ ਆਪਾਂ ਹੋਲੀ ਸਿਟੀ ਤੋਂ ਹੁਣ ਜੀ। ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡਾ ਅਗਰ ਤੁਸੀਂ ਆਫਿਸ ਵਿਜ਼ਿਟ ਕਰਨਾ ਚਾਹੁੰਦੇ ਹੋ ਤੇ ਲੋਕੇਸ਼ਨ ਆਪਾਂ ਡਿਸਕ੍ਰਿਪਸ਼ਨ ਬਾਕਸ 'ਤੇ ਦਿੱਤੀ ਹੈ। ਸ਼ਰਮਾ ਫੂਡ ਕੋਰਨਰ ਦੇ ਉੱਪਰ ਹੀ ਸਾਡਾ ਆਫਿਸ ਹੈ, ਤੇ ਉੱਥੇ ਆਇਓ, ਹਾਈਵੇ ਦੇ ਲਾਗੇ ਹੀ ਹੈ ਬਿਲਕੁਲ। ਤੁਹਾਨੂੰ ਸਾਰੀ ਜਾਣਕਾਰੀ ਪਰਸਨਲੀ ਵੀ ਦੇ ਦਿੱਤੀ ਜਾਏਗੀ। ਹੁਣ ਆਪਾਂ ਬਾਹਰ ਜਾ ਰਹੇ ਹਾਂ। ਇਹ ਰੋਡ ਜਾ ਰਿਹਾ ਜਲੰਧਰ ਵੱਲ ਸਿੱਧਾ ਹੀ, ਦਿੱਲੀ ਵਗੈਰਾ ਹਾਈਵੇ ਆ ਜੀ ਮੇਨ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਅੱਗੇ ਵਾਲੇ ਸੀਰੀਜ਼ ਦੇ ਵਿੱਚ ਬਾਕੀ ਜਿਹੜੀਆਂ ਮੇਨ ਕਲੋਨੀਆਂ ਹੈਗੀਆਂ ਜਿੱਥੇ ਤੁਸੀਂ ਰਹਿ ਸਕਦੇ ਹੋ ਬਹੁਤ ਵਧੀਆ ਤਰੀਕੇ ਨਾਲ, ਉਹ ਦਿਖਾਈਆਂ ਜਾਣਗੀਆਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।